ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਅੱਜ ਸਵੇਰੇ ਸਵੇਰੇ ਕਰਨ ਲੱਗੀ ਸੀ। ਠੰਡਾ ਜਿਹਾ ਮੌਸਮ ਹੋਇਆ ਸੀ, ਥੋੜੀ ਕਿਣਮਿਣ ਜਿਹੀ ਵੀ ਹੋ ਗਈ ਹੈ। ਪਤਾ ਨਹੀਂ ਬਾਰਿਸ਼ ਆਏਗੀ ਕਿ ਨਹੀਂ। ਬਾਕੀ ਆ ਦੇਖੋ ਜੀ, ਕਾਂ ਦੇਖ ਲਓ ਉੱਡ ਰਹੇ ਆ। ਬੱਦਲ ਆ ਦੇਖ ਲਓ, ਤੁਹਾਨੂੰ ਦਿਖਾਨੀ ਆ ਕਿੰਨਾ ਸੋਹਣਾ ਬੱਦਲ ਹੋਇਆ ਪਿਆ। ਬਾਕੀ ਪਤਾ ਨਹੀਂ ਵਾਹਿਗੁਰੂ ਜੀ ਮੀਂਹ ਆਏਗਾ ਕਿ ਨਹੀਂ ਆਏਗਾ। ਬਹੁਤ ਸੋਹਣਾ ਮੌਸਮ ਹੋਇਆ ਸੀ। ਮੈਂ ਕਿਹਾ ਚਲੋ ਅੱਜ ਵਲੌਗ ਦੀ ਸ਼ੁਰੂਆਤ ਪਹਿਲਾਂ ਛੱਤ ਤੋਂ ਕਰਦੇ ਹਾਂ, ਨਾਲੇ ਥੋੜੀ ਜਿਹੀ ਛੱਤ ਦੀ ਆਪਾਂ ਸਫਾਈ ਕਰ ਲਾਂਗੇ, ਫਿਰ ਆਪਾਂ ਡੇਲੀ ਰੁਟੀਨ ਦੇ ਵਿੱਚ ਜੋ ਘਰ ਦੇ ਕੰਮ ਕਰਦੇ ਹਾਂ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਜਾਊਂਗੀ। ਤੇ ਆਹ ਦੇਖ ਲਓ, ਅੱਜ ਤਾਂ ਬੂਟਿਆਂ 'ਚ ਵੀ ਹਰਿਆਈ ਹਰਿਆਈ ਜਿਹੀ ਆਈ ਹੈ। ਪਾਣੀ ਦੇਣ ਦੀ ਵੈਸੇ ਲੋੜ ਨਹੀਂ, ਸਮਝ ਨਹੀਂ ਰਹੀ, ਸਮਝ ਆ ਨਹੀਂ ਰਹੀ ਮੈਨੂੰ ਕਿ ਬੂਟਿਆਂ ਨੂੰ ਪਾਣੀ ਦੇਵਾਂ ਜਾਂ ਨਾ ਦੇਵਾਂ। ਤੇ ਆਹ ਦੇਖ ਲਓ, ਤੇ ਗਾਇਸ ਆਹ ਦੇਖ ਲਓ, ਮੇਰੇ ਬੂਟਿਆਂ ਨੂੰ ਲੱਗ ਗਿਆ ਮਿਲੀਬਗ ਕੀੜਾ। ਇਹਨੂੰ ਮਿਲੀਬਗ ਕੀੜਾ ਬੋਲਦੇ ਆ। ਤੇ ਕਹਿੰਦੇ ਹੁੰਦੇ ਇਹਨੂੰ ਵੀ ਜਿਵੇਂ ਆਪਾਂ ਵਿਮ ਵਗੈਰਾ ਪਾ ਕੇ ਨਾ, ਬੇਕਿੰਗ ਸੋਡਾ ਪਾ ਕੇ ਇਹਦੀ ਸਪਰੇਅ ਕਰ ਦੋ ਤੇ ਫਿਰ ਬਹੁਤ ਸੋਹਣੀਆਂ ਕਲੀਆਂ ਵੀ ਆਈਆਂ ਹੋਈਆਂ ਨੇ, ਪਰ ਇਹਨੂੰ ਮਿਲੀਬਗ ਕੀੜੇ ਨੇ ਹੀ ਖਾ ਲਿਆ। ਬਹੁਤ ਵਾਈਟ ਵਾਈਟ ਹੋਇਆ ਪਿਆ ਤੇ ਫਲਾਵਰਿੰਗ ਬਹੁਤ ਸੋਹਣੀ ਹੋ ਰਹੀ ਹੈ ਤੇ ਕੁਝ ਕੁਝ ਲੱਗੀਆਂ ਹੋਈਆਂ। ਦੇਖੋ, ਮੈਂ ਲਗਾਈ ਸੀ ਸੂਰਜਮੁਖੀ ਦੇ ਬੂਟੇ, ਆਹ ਵਾਲੇ ਹੋ ਗਏ ਨੇ ਤੇ ਵੇਲਾਂ ਹੋ ਗਈਆਂ ਨੇ। ਤੇ ਆਹ ਦੇਖ ਲਓ ਕਾਂ, ਇਹਨਾਂ ਨੂੰ ਮੈਂ ਪਾਨੀ ਆ ਦਾਣਾ ਤੇ ਦੇਖ ਲਓ ਕਿੱਡੇ ਡਰਾਮੇ ਕਰਦੇ ਆ ਜੇ, ਕਦੀ ਉੱਡਦੇ ਆ ਕਦੀ ਆਉਂਦੇ ਆ, ਦੂਜੇ ਇੱਕ ਦੂਜੇ ਨੂੰ ਬੁਲਾ ਰਹੇ ਆ। ਲੱਗੀ ਹੋਈ ਹੈ ਸਾਡੇ ਸ਼ਿਮਲਾ ਮਿਰਚ, ਇਹਨੂੰ ਫਲਾਵਰਿੰਗ ਬਹੁਤ ਅੱਛੀ ਆਈ ਹੈ, ਪਰ ਪਤਾ ਨਹੀਂ ਇਹਦੇ ਪੱਤਿਆਂ ਦਾ ਰੰਗ ਕਿਉਂ ਚੇਂਜ ਹੋ ਗਿਆ, ਮੈਨੂੰ ਇਹ ਨਹੀਂ ਸਮਝ ਆ ਰਹੀ ਹੈਗੀ ਕਿਉਂ ਚੇਂਜ ਹੋ ਗਿਆ। ਆ ਦੇਖੋ, ਕੱਲ੍ਹ ਦੀ ਮੈਂ ਕੁਛ ਕੱਲ੍ਹ ਸ਼ਾਮ ਨੂੰ ਕਰ ਗਏ ਸੀ ਆਪਾਂ ਸਾਫ਼ ਸਫਾਈ, ਹੁਣ ਕੁਛ ਹੁਣ ਕਰਾਂਗੇ। ਮੈਂ ਕਿਹਾ ਸਾਫ਼ ਕਰ ਦਿੰਦੇ। ਤੇ ਇੱਧਰ ਆਪਾਂ ਕਰ ਦਿੱਤੀ ਸਾਰੀ ਚੇਂਜ ਇੱਧਰੋਂ ਦੀ। ਆ ਦੇਖੋ, ਇੱਧਰ ਲਾ ਲਏ ਨੇ ਪੋਟ ਵਗੈਰਾ, ਇਹ ਲਾਏ ਮੈਂ ਬੂਟੇ, ਹੁਣ ਇੱਧਰ ਸਾਰੇ ਲਗਾ ਲਏ ਨੇ। ਛੱਤ ਦਾ ਮੈਂ ਕਿਹਾ ਵਿਊ ਵੀ ਦਿਖਾਉਂਦੀ ਹਾਂ। ਤੇ ਅੱਜ ਮੌਸਮ ਬਹੁਤ ਸੋਹਣਾ ਹੋਇਆ ਪਿਆ। ਠੀਕ ਹੈ ਜੀ, ਬਾਕੀ ਤਦ ਤੱਕ ਤੁਸੀਂ ਬਣੇ ਰਹੋ। ਜੋ ਨੀਚੇ ਆਪਾਂ ਜੋ ਵੀ ਰੈਸਿਪੀਆਂ, ਘਰ ਦੇ ਕੰਮ, ਜੋ ਵੀ ਡੇਲੀ ਰੂਟੀਨ 'ਚ ਕਰਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਜਾਂਗੇ। ਤਦ ਤੱਕ ਤੁਸੀਂ ਬਣੇ ਰਹੋ। ਪਰਮਾਤਮਾ ਦਾ ਪਤਾ ਨਹੀਂ ਕਦੋਂ ਹੁਕਮ ਹੋਣਾ ਸਾਡੇ, ਜਦੋਂ ਕੋਠੇ ਦਾ ਨੰਬਰ ਆਣਾ, ਕਦੋਂ ਬਣਨਗੇ, ਇਹ ਵਾਹਿਗੁਰੂ ਜੀ ਨੂੰ ਪਤਾ ਹੋਵੇ।
ਤੇ ਗਾਰਡਨਿੰਗ ਦੇ ਜਿਹੜੇ ਸ਼ੌਕੀਨ ਹੈ ਨਾ, ਮੇਰੀ ਸਿਸਟਰ ਦਾ ਚੈਨਲ ਹੈ ਮਲਵਿੰਦਰ ਵਿਦ ਗਾਰਡਨਿੰਗ, ਤੇ ਜਰੂਰ ਸਾਰੇ ਜਣੇ ਸਬਸਕ੍ਰਾਈਬ ਕਰਿਓ।
ਤੇ ਆਹ ਦੇਖੋ ਜੀ, ਆਹ ਲਾਈ ਮੈਂ ਮੱਕੀ ਆ, ਦੇਖੋ ਮੱਕੀ ਹੋ ਗਈ, ਸਿੰਕ ਦੇ ਵਿੱਚ ਲਾਈ ਏ। ਮੇਰੇ ਕੋਲ ਨਾ ਵੇਸਟੇਜ ਸਿੰਕ ਪਈ ਤੇ ਆਹ ਟੱਬ ਇਹਦੇ ਵਿੱਚ ਲਾਏ ਆਪਾਂ ਜੀ ਖੀਰੇ ਦੀ ਕਰੇਲ, ਖੀਰੇ ਦੀਆਂ ਬੇਲਾਂ। ਠੀਕ ਹੈ ਜੀ, ਹੋ ਗਈਆਂ ਨੇ। ਆ ਦੇਖੋ ਬਹੁਤ ਸੋਹਣੀਆਂ। ਤੇ ਇਹ ਵੀ ਮੱਕੀ ਲਾਈ ਹੋਈ ਹੈ। ਇੱਦਾਂ ਕਰਕੇ ਮੈਂ ਤਾਂ ਕੁਛ ਤੇ ਕੁਛ ਲਾਉਂਦੀ ਰਹਿੰਦੀ ਹਾਂ। ਹੁਣ ਲਾਉਣ ਲੱਗੀ ਸੀ ਧਨੀਆ। ਆ ਦੇਖੋ ਬੇਲਾਂ ਬਹੁਤ ਸੋਹਣੀਆਂ ਹੋ ਗਈਆਂ ਨਾ। ਜਿਵੇਂ ਤੁਹਾਡੇ ਕੋਲ ਕੋਈ ਵੇਸਟੇਜ ਹੈਗੀ ਨਾ, ਤੇ ਰਸੋਈ ਦਾ ਆ ਜਿਹੜਾ ਹੁੰਦਾ ਨਾ ਆਪਾਂ ਕਹਿੰਦੇ ਕਿਚਨ ਕੰਪੋਸਟ ਵਗੈਰਾ ਬਣ ਜਾਂਦਾ ਬਹੁਤ ਵਧੀਆ। ਇਹ ਪਿਆਜ਼ਾਂ ਦੇ ਛਿਲਕੇ ਹੋਏ, ਸਬਜ਼ੀਆਂ ਦੇ ਛਿਲਕੇ ਬਿਲਕੁਲ ਨਾ ਸੁੱਟਿਆ ਕਰੋ। ਮੈਂ ਇੱਦਾਂ ਹੀ ਟੱਬਾਂ ਦੇ ਵਿੱਚ ਪਾਏ ਹੋਏ ਆ ਤੇ ਬਹੁਤ ਸੋਹਣਾ ਖਾਦ ਬਣ ਜਾਂਦਾ ਇਹਦਾ। ਠੀਕ ਹੈ ਜੀ, ਤੇ ਨਾਲੇ ਮਿੱਟੀ ਵੀ, ਮਿੱਟੀ ਦੀ ਵੀ ਲੋੜ ਨਹੀਂ ਪੈਂਦੀ ਆਪਾਂ ਨੂੰ ਛੱਤ ਤੇ।
ਤੇ ਲੋ ਗਾਇਸ, ਇੱਥੇ ਠੰਡਾ ਮੌਸਮ ਸੀਗਾ, ਆਪਾਂ ਛੱਤ ਦੀ ਸਫਾਈ ਕਰ ਲਈਏ। ਕੁਛ ਆਪਾਂ ਦੇਖੋ ਘਾਹ ਘੂਹ ਪੱਟਿਆ।
ਤੇ ਇੱਧਰ ਆਪਾਂ ਝਾੜੂ ਮਾਰ ਕੇ ਸਾਫ਼ ਕਰ ਲਈਏ ਤੇ ਦੇਖ ਲਓ ਕਿੰਨਾ ਗੰਦ ਪੈ ਜਾਂਦਾ, ਚਾਹੇ ਨਾ ਵੀ ਕਰੋ ਕਹਿਣਾ ਫੇਰ ਗੰਦ ਹੀ ਗੰਦ ਹੋ ਜਾਏ, ਜਿੰਨਾ ਮਰਜ਼ੀ ਕਰੀ ਜਾਓ। ਮੈਂ ਕਿਹਾ ਬਾਰਿਸ਼ ਹੋ ਜਾਏਗੀ ਨਾ, ਫਿਰ ਇਹ ਪਤਨਾਲਿਆਂ ਦੇ ਵਿੱਚ ਫਸ ਜਾਂਦਾ ਮਿੱਟੀ ਸਾਰੀ।
ਤੇ ਮੈਂ ਤੁਹਾਨੂੰ ਦੱਸ ਰਹੀ ਹਾਂ ਨਾ, ਮੇਰੀ ਸਿਸਟਰ ਹੈ ਮਲਵਿੰਦਰ ਜੀ, ਮੇਰੀ ਰੀਅਲ ਸਿਸਟਰ ਹੈ ਤੇ ਉਹਨਾਂ ਦਾ ਕਦੇ ਮਤਲਬ ਮੇਰੇ ਤੋਂ ਵੀ ਪੁਰਾਣਾ ਚੈਨਲ ਹੈ ਤੇ ਪਲੀਜ਼ ਉਹਨਾਂ ਨੂੰ ਸਪੋਰਟ ਵੀ ਕਰਿਓ, ਠੀਕ ਹੈ। ਮੈਂ ਉੱਤੇ ਲਿਖ ਤੁਹਾਨੂੰ ਦਿੰਨੀ ਆ ਚੈਨਲ ਦਾ ਵੀ ਲੋਗੋ ਜਾਂ ਦਿੰਨੀ ਆ ਤੁਹਾਨੂੰ, ਠੀਕ ਹੈ। ਉਹਨੂੰ ਦੇਖ ਕੇ ਉਹਨਾਂ ਨੂੰ ਵਿਜ਼ਿਟ ਕਰਿਓ, ਵੱਧ ਤੋਂ ਵੱਧ ਉਹਨਾਂ ਨੂੰ ਵੀ ਸਪੋਰਟ ਕਰਿਓ। ਬਹੁਤ ਸਾਰੀਆਂ ਬੜੀਆਂ ਬੜੀਆਂ ਪਿਆਰੀਆਂ ਪਿਆਰੀਆਂ ਭੈਣਾਂ ਜੋ ਮੈਨੂੰ ਇੰਨਾ ਪਿਆਰ ਕਰਦੀਆਂ, ਮੈਂ ਚਾਹੁੰਦੀ ਹਾਂ ਕਿ ਮੇਰੀ ਸਿਸਟਰ ਨੂੰ ਵੀ ਇੱਦਾਂ ਹੀ ਪਿਆਰ ਦਿਓ, ਉਹਨਾਂ ਨੂੰ ਵੀ ਸਪੋਰਟ ਦਿਓ, ਠੀਕ ਹੈ ਜੀ ਤੁਸੀਂ। ਤੇ ਨਾਲੇ ਗਾਰਡਨਿੰਗ ਦਾ ਸਾਰੀ ਮਤਲਬ ਬਹੁਤ ਅੱਛੇ ਤਰੀਕੇ ਨਾਲ, ਬਹੁਤ ਪਿਆਰੀ ਮਤਲਬ ਪਿਆਰ ਨਾਲ ਸਮਝਾਉਂਦੇ ਆ। ਤੁਸੀਂ ਜ਼ਰੂਰ ਉਹਨਾਂ ਨੂੰ ਵਿਜ਼ਿਟ ਕਰਿਓ, ਮੈਂ ਤੁਹਾਨੂੰ ਦਿਖਾਉਂਦੀ ਹਾਂ।
ਤੇ ਲਓ ਜੀ, ਇੱਧਰ ਆਪਾਂ ਇਹਨਾਂ ਨੂੰ ਨਾ ਇਹ ਮਿੱਟੀ ਆਪਾਂ ਤਿਆਰ ਕਰਦੇ ਪਏ ਆ, ਇਹਦੇ 'ਚ ਲਾਵਾਂਗੇ ਆਪਾਂ ਧਨੀਆ। ਧਨੀਆ ਲਾਈਏ ਨਾ, ਧਨੀਆ ਅੱਜ ਕੱਲ੍ਹ ਜਲਦੀ ਹੋ ਜਾਂਦਾ ਕਿਉਂਕਿ ਹੁਣ ਬਾਰਿਸ਼ਾਂ ਹੋਣੀਆਂ ਨੇ ਨਾ, ਬਹੁਤ ਸੋਹਣੀ ਮਿੱਟੀ ਹੋ ਜਾਏਗੀ। ਮੈਂ ਕਿਹਾ ਚਲੋ ਇਹ ਨਰਮ ਨਰਮ ਮਿੱਟੀ, ਇਹ ਸਾਰੀ ਮੈਂ ਜਿਵੇਂ ਰਸੋਈ ਦੇ ਵਿੱਚੋਂ ਲਿਆਂਦੀ ਹੁੰਦੀ ਆ ਨਾ ਸਾਰਾ ਕੁਝ। ਆਹ ਦੇਖੋ ਕਿੰਨੀ ਫੋਕੀ ਮਿੱਟੀ ਹੈ, ਆਹ ਦੇਖ ਲਓ ਬਹੁਤ ਫੋਕੀ ਮਿੱਟੀ ਹੁੰਦੀ ਹੈ, ਨਾ ਤਾਂ ਇਹਦੇ 'ਚ ਵਜਨ ਹੁੰਦਾ। ਕਹਿੰਦੇ ਹੁੰਦੇ ਨਾ ਆਪਾਂ ਨੂੰ ਛੱਤ ਤੇ ਵਜਨ ਨਹੀਂ ਪਾਉਣਾ ਚਾਹੀਦਾ, ਇਸ ਕਰਕੇ ਇਹ ਵਾਲੀਆਂ ਮਿੱਟੀਆਂ ਮੈਂ ਘੱਟ ਯੂਜ਼ ਕਰਦੀ ਹਾਂ। ਜਿਹੜਾ ਰਸੋਈ ਦਾ ਜਿੰਨਾ ਵੀ ਹੁੰਦਾ ਨਾ ਛਿਲਕੇ ਵਗੈਰਾ ਸਭ ਮੈਂ ਵਿੱਚੇ ਪਾਉਂਦੀ ਰਹਿੰਦੀ ਹਾਂ, ਥੋੜ੍ਹੀ ਜਿਹੀ ਮਿੱਟੀ ਪਾ ਕੇ ਬਹੁਤ ਸੋਹਣਾ ਮਤਲਬ ਖਾਦ ਜਿਹਾ ਕੰਪੋਸਟ ਜਿਹਾ ਬਣ ਜਾਂਦਾ। ਠੀਕ ਹੈ ਜੀ, ਤੁਸੀਂ ਵੀ ਵੇਸਟ ਨਾ ਕਰਿਆ ਕਰੋ, ਛੋਟੇ ਛੋਟੇ ਗਮਲੇ ਲੈ ਕੇ ਛੋਟੀਆਂ ਛੋਟੀਆਂ ਚੀਜ਼ਾਂ ਤੁਸੀਂ ਖੁਦ ਵੀ ਲਗਾ ਸਕਦੇ ਹੋ। ਤੇ ਲਓ ਗਾਇਜ਼, ਆਹ ਦੇਖ ਲਓ ਸਾਡਾ ਚੰਪਾ ਦਾ ਮਤਲਬ ਬੂਟਾ ਸੀਗਾ, ਮੈਂ ਨਾ ਬਾਲਟੀ 'ਚ ਲਗਾਇਆ ਹੋਇਆ ਸੀਗਾ, ਤੇ ਇਹਨੂੰ ਦੇਖ ਲਓ ਕਿੰਨੀ ਤਰ੍ਹਾਂ ਬੁਰੀ ਤਰ੍ਹਾਂ ਮਤਲਬ ਜਿਹੜਾ ਦੂਬੜਾ ਹੁੰਦਾ ਨਾ, ਜਿਹਨੂੰ ਕਹਿੰਦੇ ਬੜਾ ਘਾਹ, ਪੂਰੀ ਤਰ੍ਹਾਂ ਜਕੜ ਲਿਆ, ਅਰੇ ਨਿਕਲ ਨਹੀਂ ਰਿਹਾ ਘਾਹ। ਮੈਂ ਕਿਹਾ ਚਲੋ ਇਹਨੂੰ ਕੱਢ ਕੇ ਦੁਬਾਰਾ ਲਾਉਂਦੇ ਆ, ਕਿਉਂਕਿ ਸਾਰੀ ਜਾਨ ਤਾਂ ਇਹਨਾਂ 'ਚ ਹੀ ਚਲੀ ਜਾਂਦੀ ਇਹਦੀ, ਨਾ ਫਿਰ ਇਹ ਵੱਧਦਾ ਨਾ ਫੁੱਲਦਾ। ਹਾਏ ਹਾਏ, ਬੜਾ ਮੁਸ਼ਕਲ ਹੋ ਗਿਆ। ਦੋ ਜਣੀਆਂ ਨੇ ਰਲ ਕੇ ਇਹਨੂੰ ਖਾਲੀ ਕੀਤਾ ਬਲਕਿ ਨਾ। ਆਹ ਦੇਖ ਲਓ ਹੁਣ ਇਹਦੀ ਸਾਹ ਆਊਗਾ ਇਹਨੂੰ। ਆਹ ਦੇਖ ਲਓ ਕਿੰਨੇ ਸਾਰੇ ਦੁੱਬ ਨੇ ਇਹਨੂੰ ਮਤਲਬ ਜਕੜ ਕੇ ਰੱਖਿਆ ਹੋਇਆ ਸੀ। ਹੁਣ ਸਾਰਾ ਦੁੱਬ ਆਪਾਂ ਸੁੱਟ ਦਾਂਗੇ, ਇਹਨੂੰ ਆਪਾਂ ਨਾ ਕਿਸੇ ਦੂਸਰੀ ਬਾਲਟੀ ਦੇ ਵਿੱਚ ਲਗਾ ਦਿੰਨੇ ਆ, ਬਹੁਤ ਵਧੀਆ ਚੱਲ ਜੇਗਾ। ਮੈਂ ਨਾ ਕਈ ਦਿਨਾਂ ਤੋਂ ਸੋਚ ਰਹੀ ਸੀ ਇਹ ਵੱਡਾ ਨਹੀਂ ਹੋ ਰਿਹਾ, ਆਹ ਦੇਖ ਲਓ ਇਹਦੀ ਫਲਾਵਰਿੰਗ ਆ ਰਹੀ ਹੈ, ਪਰ ਸਾਰੀ ਜਾਨ ਤਾਂ ਇਹ ਦੂਬੜਾ ਖਾਈ ਜਾਂਦਾ ਸੀ ਇਹਦੀ। ਬਾਲਟੀ ਲਿਆਵਾਂ ਨਾ।
ਤੇ ਲਓ ਜੀ, ਇਹਨੂੰ ਦੇਖ ਲਓ, ਬੜੀ ਮਿਹਨਤ ਲੱਗੀ ਔਰ ਮੈਂ ਤੇ ਅੰਮ੍ਰਿਤ ਨੇ ਰਲ ਕੇ ਕੀਤਾ, ਬੜਾ ਔਖਾ ਹੋਇਆ। ਤੇ ਆਹ ਦੇਖ ਲਓ, ਤੁਹਾਨੂੰ ਦਿਖਾਉਂਦੇ ਆ। ਹੁਣ ਇਹਨੂੰ ਇਹਦੇ ਵਿੱਚ ਨਾ ਦੂਸਰੀ ਬਾਲਟੀ ਦੇ ਵਿੱਚ ਕਰ ਦਿੰਨੀ ਆ, ਲਗਾ ਦਿੰਨੀ ਆ। ਤੇ ਵਧੀਆ ਲੱਗਦਾ ਜਦੋਂ ਫੁੱਲ ਜੇ ਖਿਲਦੇ ਆ ਨਾ, ਤੇ ਬਹੁਤ ਸੋਹਣਾ ਲੱਗਦਾ, ਬੜਾ ਪਿਆਰਾ ਲੱਗਦਾ। ਤੇ ਮੈਂ ਕਿਹਾ ਇਹਨੂੰ ਚੇਂਜ ਕਰ ਦਿੰਨੀ ਆ। ਦੇਖ ਲਓ ਖਾਲੀ ਕਰਕੇ ਇਹ ਨਾ ਹੋ ਜਾਂਦਾ ਦੁਬਾਰਾ। ਕਹਿੰਦੇ ਹੁੰਦੇ ਕਈ ਵਾਰੀ ਜੜ੍ਹ ਨੂੰ ਮਿੱਟੀ ਵੀ ਬਦਲ ਦੇਣੀ ਚਾਹੀਦੀ ਹੈ। ਬਲਕਿ ਮੇਰਾ ਨਿੰਬੂ ਦਾ ਬੂਟਾ ਤੇ ਜਿਹੜੇ ਨੂੰ ਆ ਨਹੀਂ ਰਿਹਾ, ਫਲ ਨਹੀਂ ਆ ਰਿਹਾ, ਕੁਛ ਨਹੀਂ ਆ ਰਿਹਾ, ਉਹਦੇ ਤੋਂ ਬੜੀ ਪਰੇਸ਼ਾਨ ਆ ਮੈਂ, ਉਹਦੀ ਨਹੀਂ ਸਮਝ ਆਈ ਮੈਂ ਉਹਦਾ ਕੀ ਕਰਾਂ।
ਦੇਖ ਲੈ ਕਿੰਨੀ ਦੂਰ ਤੱਕ ਫੈਲਦੀਆਂ ਨੇ ਇਹਦੀਆਂ ਜੜ੍ਹਾਂ।
ਤੇ ਲਓ ਜੀ, ਹੁਣ ਆਪਾਂ ਕਰ ਲੈਂਦੇ ਹਾਂ ਬਾਕੀ ਛੱਤ ਵਗੈਰਾ ਥੋੜੀ ਸਾਫ਼ ਕਰਕੇ, ਫਿਰ ਆਪਾਂ ਨੀਚੇ ਦੇਖਦੇ ਹਾਂ ਕੀ ਬਣਾਉਣਾ। ਜੋ ਵੀ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਿਆ। ਅੱਜ ਤਾਂ ਮੇਰੀ ਬਹੁਤ ਮਿਹਨਤ ਲੱਗ ਗਈ, ਸਮਝ ਲਓ ਥਕਾਵਟ ਵੀ ਹੋ ਗਈ ਹੈ, ਤੇ ਬਾਕੀ ਸੋਚਦੇ ਹਾਂ ਕੀ ਬਣਾਈਏ ਕੀ ਨਹੀਂ, ਉਹੀ ਟੈਨਸ਼ਨ ਹੁਣ ਹੋਣ ਲੱਗ ਜਾਂਦੀ ਹੈ।
ਤੇ ਆਹ ਦੇਖੋ ਜੀ, ਆਪਾਂ ਲਾ ਦਿੱਤਾ ਬੂਟਿਆਂ ਨੂੰ ਸਾਰਿਆਂ ਨੂੰ ਪਾਣੀ ਮਾੜਾ ਮਾੜਾ ਦੇ ਦਿੱਤਾ ਤੇ ਛੱਤ ਬਿਲਕੁਲ ਸਾਫ਼ ਕਰਤੀ ਹੈ। ਹੁਣ ਅੱਛਾ ਵੀ ਲੱਗ ਰਿਹਾ। ਬਾਕੀ ਹੁਣ ਕੱਲ ਦੇਖਦੇ ਹਾਂ ਜੀ, ਸ਼ਾਮ ਸ਼ੂਮ ਨੂੰ ਸੁੱਟਾਂਗੇ। ਸਾਰਾ ਆਪਣਾ ਕੂੜਾ ਪਿਆ ਤਸਲਿਆਂ ਦੇ ਵਿੱਚ ਇਕੱਠਾ ਕਰਤਾ। ਤੇ ਦੇਖ ਲਓ, ਕਾਂ ਨਹੀਂ ਬਾਜ਼ ਆਉਂਦੇ ਹੈਗੇ, ਇਹਨਾਂ ਨੂੰ ਸਾਰਾ ਦਿਨ ਕੁਛ ਨਾ ਕੁਛ ਦੇਈ ਜੋ, ਕੈਂ ਕੈਂ ਕਰਦੇ ਰਹਿੰਦੇ ਆ। ਤੇ ਆਹ ਦੇਖ ਲਓ, ਹੁਣ ਮੈਂ ਇੱਧਰ ਚੇਂਜ ਵੀ ਕਰਤਾ। ਬਾਕੀ ਨੀਚੇ ਜਾ ਕੇ ਘਰ ਦੇ ਕੰਮ ਕਰਦੇ ਹਾਂ, ਦੇਖਦੇ ਹਾਂ ਕੀ ਬਣਾਉਂਦੇ ਆ। ਠੀਕ ਹੈ ਜੀ, ਤਦ ਤੱਕ ਤੁਸੀਂ ਇੱਦਾਂ ਹੀ ਆਪਣਾ ਪਿਆਰ ਤੇ ਸਪੋਰਟ।
ਤੋਂ ਆ ਗਏ ਸੀ, ਆਪਾਂ ਕਰਨ ਲੱਗੇ ਸੀ ਸਬਜ਼ੀ ਦੀ ਤਿਆਰੀ। ਠੀਕ ਹੈ ਜੀ, ਆਪਾਂ ਦਾਲ ਧੋ ਕੇ ਰੱਖ ਗਏ ਸੀ, ਮੈਂ ਕਿਹਾ ਚਲੋ ਮੂੰਗੀ ਮਸਰੀ ਦੀ ਦਾਲ ਬਣਾਉਂਦੇ। ਤੇ ਇੱਧਰ ਆਪਾਂ ਲਾਉਣ ਲੱਗਿਆ ਜੀ ਤੜਕਾ, ਸਰੋਂ ਦਾ ਤੇਲ ਪਾ ਲੈਂਦੇ ਆ। ਤੇ ਇੱਧਰ ਪਿਆਜ਼ ਵਗੈਰਾ ਆਪਾਂ ਕੱਟ ਕੇ ਰੱਖ ਲਏ ਆ। ਮੈਂ ਹਮੇਸ਼ਾ, ਤੁਹਾਨੂੰ ਵੀ ਪਤਾ ਜਿਵੇਂ ਕਿ ਕੋਈ ਦਾਲ ਸਬਜ਼ੀ ਕੁਝ ਵੀ ਬਣਾਵਾਂ, ਹਮੇਸ਼ਾ ਹੀ ਮੈਂ ਇਸ ਤੇਲ 'ਚ ਬਣਾਉਂਦੀ ਆ। ਡਾਲਡਾ ਘਿਓ ਜਾਂ ਵਗੈਰਾ ਬਹੁਤ ਘੱਟ ਯੂਜ਼ ਕਰੀਦਾ ਸੀ, ਜਾਂ ਆਪਾਂ ਦੇਸੀ ਘਿਓ ਯੂਜ਼ ਕਰੀਦਾ। ਤੁਸੀਂ ਵੀ ਰਿਫਾਈਨਡ ਵਗੈਰਾ ਜੇਕਰ ਯੂਜ਼ ਕਰਦੇ ਤੇ ਘੱਟ ਕਰਿਆ ਕਰੋ, ਇਹ ਬਹੁਤ ਨੁਕਸਾਨਦਾਇਕ ਚੀਜ਼ਾਂ। ਠੀਕ ਹੈ ਜੀ, ਇਹ ਤੇ ਅੱਜ ਲਾਵਾਂਗੀ ਜਿਹੜੀ ਮੈਂ ਦਾਲ ਬਣਾਵਾਂਗੀ ਜੀ, ਵਿੱਚ ਹੀ ਤੜਕਾ ਲਾ ਕੇ ਬਣਾਉਂਗੀ, ਇਹ ਫਟਾਫਟ ਬਣ ਜਾਂਦੀ। ਜੇਕਰ ਤੁਸੀਂ ਵੀ ਕਦੀ ਲੇਟ ਹੋ ਜਾਓ ਨਾ, ਤੇ ਫਟਾਫਟ ਫਿਰ ਇਸੇ ਤਰ੍ਹਾਂ ਹੀ ਤੜਕਾ ਲਾ ਲੈਂਦੇ ਨੇ। ਠੀਕ ਹੈ ਜੀ, ਲਓ ਜੀ, ਇੱਧਰ ਆਪਣਾ ਤੇਲ ਸੜ ਗਿਆ, ਤੇਲ ਸਾਡਾ ਗਰਮ ਹੋ ਗਿਆ। ਹੁਣ ਆਪਾਂ ਲਾ ਲੈਂਦੇ ਹਾਂ ਜੀ ਤੜਕਾ। ਜੇਕਰ ਤੁਸੀਂ ਵੀ ਕਹਿੰਦੇ ਵਿੱਚ ਲਾ ਕੇ ਦੇਖਿਓ ਦਾਲ ਦੇ ਤੜਕਾ, ਬਹੁਤ ਸਵਾਦ ਲੱਗਦਾ। ਬਸ ਥੋੜਾ ਜਿਹਾ ਆਪਣਾ ਪਿਆਜ਼ਾਂ ਦਾ ਧਿਆਨ ਰੱਖੋ, ਕੱਚਾ ਪਨ ਨਾ ਰਵੇ। ਠੀਕ ਹੈ ਜੀ, ਵਧੀਆ ਜਿਹੇ ਤਰੀਕੇ ਨਾਲ ਤੜਕਾ ਲਾਓ ਨਾ, ਬਹੁਤ ਵਧੀਆ ਲੱਗ ਜਾਂਦਾ। ਲਾਈਟ ਵੀ ਐਡਜਸਟ ਬੰਦ ਕਰ ਦਿਓ। ਤੇ ਲੌਂਗਾ ਲਾ ਲਿਆ ਤੇ ਹਰੀਆਂ ਮਿਰਚਾਂ ਆਪਾਂ ਵਿੱਚੇ ਕੱਟ ਕੇ ਪਾ ਦਿੰਦੇ ਹਾਂ। ਠੀਕ ਹੈ ਜੀ, ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਕੱਟੇ ਹੋਏ ਟਮਾਟਰ। ਇਹ ਬਿਲਕੁਲ ਸਿੰਪਲ ਤੇ ਸੋਬਰ ਜੇ ਬਣਾਣੀ ਹੋਵੇ ਨਾ ਦਾਲ, ਬਹੁਤ ਮਤਲਬ ਤੇਲ ਵੀ ਘੱਟ ਲੱਗਦਾ ਇਹਦੇ 'ਚ। ਠੀਕ ਹੈ ਜੀ, ਤੇ ਤੜਕਾ ਵੀ ਫਟਾਫਟ ਲੱਗ ਜਾਂਦਾ ਤੇ ਦਾਲ ਵੀ ਬਹੁਤ ਵਧੀਆ ਤਰੀਕੇ ਨਾਲ ਬਣ ਜਾਂਦੀ ਹੈ। ਆ ਤੁਹਾਨੂੰ ਪਤਾ ਮੂੰਗੀ ਮਸਰੀ ਦਾ ਇਹ ਹੁੰਦਾ, ਜਦੋਂ ਵੀ ਕਦੀ ਲੇਟ ਹੋ ਜਾਓ ਜਾਂ ਕਿਸੇ ਨੇ ਅਚਾਨਕ ਆਉਣਾ, ਕੋਈ ਸਬਜ਼ੀ ਬਣਾਉਣੀ ਹੈ, ਤੇ ਆਪਾਂ ਨੂੰ ਬਸ ਫਟਾਫਟ ਇਹ ਵਾਲੀ ਦਾਲ ਬਣਾ ਸਕਦੇ। ਲਓ ਜੀ, ਇੱਧਰ ਪਾਤਾ ਨਮਕ, ਹਲਦੀ, ਮਿਰਚਾਂ, ਗਰਮ ਮਸਾਲਾ, ਪਿਸਿਆ ਹੋਇਆ ਧਨੀਆ। ਇਹ ਮੈਂ ਅਦਰਕ ਲਸਣ ਦਾ ਨਾ ਨਮਕ ਦੇ ਵਿੱਚ ਕੁੱਟ ਕੇ ਰੱਖਿਆ ਹੋਇਆ, ਇਹਦੇ ਨਾਲ ਟੇਸਟੀ ਬਹੁਤ ਬਣਦੀਆਂ ਸਬਜ਼ੀਆਂ। ਤੁਸੀਂ ਵੀ ਇਦਾਂ ਹੀ ਕੁੱਟ ਕੇ ਰੱਖਿਓ, ਬਹੁਤ ਸਵਾਦ ਲੱਗਦੀਆਂ ਨੇ। ਆਹ ਵੇਖੋ, ਤੜਕਾ ਸਾਡਾ ਭੁੱਜ ਕੇ ਹੋ ਗਿਆ ਤਿਆਰ। ਦੇਖਿਆ, ਬਿਲਕੁਲ ਵੀ ਟਾਈਮ ਨਹੀਂ ਲੱਗਦਾ।
ਔਰ ਮੈਨੂੰ ਕਿਸੇ ਨੇ ਨਾ ਕਮੈਂਟ ਕੀਤਾ ਸੀ ਕਿ ਤੁਸੀਂ ਕਿੰਨਾ ਪਾਣੀ ਪਾਉਂਦੇ ਹੋ। ਜੇਕਰ ਮੈਂ ਕੁੱਕਰ 'ਚ ਬਣਾਉਂਦੀ ਆ ਤੇ ਮੰਨ ਲਾ ਦੋ ਕੋਲੀਆਂ ਦਾਲ ਹੈ ਤੇ ਛੇ ਕੋਲੀਆਂ ਪਾਣੀ ਦੀਆਂ ਪੈਂਦੀਆਂ। ਜੇ ਅਸੀਂ ਕਾੜ੍ਹਨੀ 'ਚ ਬਣਾਉਂਦੇ ਆ ਨਾ, ਤੇ ਉਹਦੇ ਵਿੱਚ ਜ਼ਿਆਦਾ ਪਾਣੀ ਪੈਂਦਾ, ਕਿਉਂਕਿ ਉੱਡ ਜਾਂਦਾ ਨਾ ਪਾਣੀ, ਇਸ ਕਰਕੇ। ਤੇ ਇੱਕ ਸੀਟੀ ਵਜਵਾ ਕੇ ਦੂਜੀ ਸੀਟੀ ਜਦੋਂ ਵੱਜਣ ਲੱਗਦੀ ਹੈ ਨਾ, ਤੇ ਮੈਂ ਬੰਦ ਕਰ ਦਿੰਦੀ ਹਾਂ, ਸੇਮ ਚਾਵਲਾਂ ਦੀ ਤਰ੍ਹਾਂ। ਇਸੇ ਤਰੀਕੇ ਨਾਲ ਬਣਾਉਂਦੇ ਹੁੰਦੇ ਆਪਾਂ ਤਾਂ, ਠੀਕ ਹੈ ਜੀ। ਲਓ ਜੀ, ਇੱਧਰ ਆਪਣਾ ਦਾਲ ਨੂੰ ਤੜਕਾ ਲੱਗ ਗਿਆ, ਬਾਕੀ ਹੋਰ ਬਣਾਵਾਂਗੇ, ਜੋ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਰੂਟੀਨ ਸ਼ੇਅਰ ਕਰਾਂਗੇ, ਠੀਕ ਹੈ ਜੀ। ਤਦ ਤੱਕ ਤੁਸੀਂ ਇੱਧਰ ਬਣ ਗਈ ਸੀ ਦਾਲ, ਇੱਧਰ ਬਣਾਉਣ ਲੱਗੇ ਆਪਾਂ ਫੁਲਕੇ।
ਤੇ ਲਓ ਜੀ, ਇੱਧਰ
ਮੈਂ ਕਿਹਾ ਚਲੋ ਬਾਕੀ ਦੇਖ ਲਓ, ਖੇਤ ਆਪਾਂ ਛੱਤ ਤੇ ਬਹੁਤ ਸਾਰਾ ਕੰਮ ਕਰਕੇ ਆਏ ਹਾਂ, ਬਹੁਤ ਸਾਰੇ ਬੂਟਿਆਂ ਦੀ ਸਾਫ਼ ਸਫਾਈ ਕੀਤੀ ਹੈ, ਪੂਰੀ ਛੱਤ ਅਸੀਂ ਸਾਫ਼ ਕਰ ਦਿੱਤੀ ਹੈ, ਠੀਕ ਹੈ ਜੀ। ਪਰ ਗਰਮੀ ਬਹੁਤ ਸੀਗੀ, ਮਤਲਬ ਮੌਸਮ ਉਦਾਂ ਲੱਗ ਰਿਹਾ ਸੀ ਕਿ ਥੋੜਾ ਠੰਡਾ ਹੈ, ਪਰ ਜੇ ਦੇਖਿਆ ਜਾਵੇ ਨਾ ਤੇ ਤਪਸ਼ ਜੀ ਜਿਵੇਂ ਤੋਂਸ ਜੀ ਹੁੰਦੀ ਹੈ ਨਾ, ਉਹ ਵਾਲੀ ਤੋਂਸ ਸੀਗੀ। ਮਨ ਉਹ ਨਹੀਂ ਹੁੰਦਾ ਵੀ ਜਿਵੇਂ ਹਾਂ ਗਰਮੀ ਬਹੁਤ ਲੱਗ ਰਹੀ ਸੀ। ਬਾਕੀ ਜੀ ਇੱਧਰ ਆਪਾਂ ਦੁੱਧ ਨੂੰ ਉਬਾਲਾ ਦਿੱਤਾ ਹੁਣ ਆ ਕੇ, ਮੈਂ ਕਿਹਾ ਚਲੋ ਰੋਟੀ ਬਣਾ ਦਿੰਨੇ ਆ, ਬਾਕੀ ਕੰਮਾਂ ਤੋਂ ਹੋ ਜਾਂਦੇ ਆ ਫ੍ਰੀ। ਬਾਕੀ ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸਪੋਰਟ, ਬਹੁਤ ਸਾਰਾ ਪਿਆਰ ਦਿੰਦੀ ਹੈ। ਬਹੁਤ ਸਾਰੀਆਂ ਭੈਣਾਂ ਮੈਨੂੰ ਬਹੁਤ ਸਾਰਾ thank you, ਦਿਲੋਂ ਸ਼ੁਕਰੀਆ ਕਰਦੀਆਂ। ਬਹੁਤ ਅੱਛਾ ਲੱਗਦਾ ਤੁਹਾਡੀਆਂ ਭੈਣਾਂ ਦੇ ਸਾਰਿਆਂ ਦੀ ਜਦੋਂ ਮੈਂ ਕਮੈਂਟ ਪੜ੍ਹਦੀ ਹੁੰਨੀ ਆ ਨਾ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ। ਵਾਹਿਗੁਰੂ ਕਰੇ ਮੇਰੀਆਂ ਉਮਰਾਂ ਵੀ ਤੁਹਾਨੂੰ ਸਭ ਨੂੰ ਲੱਗ ਜਾਣ, ਮਤਲਬ ਇੰਨਾ ਅੱਛੀ ਫੈਮਿਲੀ ਮੈਨੂੰ ਮਿਲੀ ਹੋਈ ਹੈ, ਬਹੁਤ ਖੁਸ਼ੀ ਹੁੰਦੀ ਹੈ, ਠੀਕ ਹੈ ਜੀ। ਬਾਕੀ ਮਿਲਦੇ ਹਾਂ ਜੀ ਤੁਹਾਨੂੰ ਹੋਰ ਕੰਮਾਂ ਦੇ ਨਾਲ, ਤਦ ਤੱਕ ਤੁਸੀਂ ਬਣੇ ਰਹੋ। ਆਜੋ, ਜਿਹਨੂੰ ਜਿਹਨੂੰ ਭੁੱਖ ਲੱਗੀ ਰੋਟੀ ਖਾ ਲਓ। ਆ ਦੇਖ ਲਓ ਜੀ, ਜਿਹਨੂੰ ਭੁੱਖ ਲੱਗੀ ਹੁੰਦੀ ਕਹਿੰਦੇ ਰੋਟੀ ਫੁੱਲ ਜਾਂਦੀ ਆ, ਦੇਖ ਲਓ ਰੋਟੀ ਫੁੱਲ ਗਈ ਸਾਡੀ। ਔਰ ਤੁਸੀਂ ਵੀ ਹਮੇਸ਼ਾ ਇਹੀ ਕੋਸ਼ਿਸ਼ ਕਰਿਆ ਕਰੋ ਕਿ ਉੱਪਰ ਹੀ ਫੁਲਾਇਆ ਕਰੋ ਜ਼ਿਆਦਾ ਤੋਂ ਜ਼ਿਆਦਾ, ਨਾ ਨੀਚੇ ਮਤਲਬ ਸੇਕਿਆ ਕਰੋ। ਕਹਿੰਦੇ ਹੁੰਦੇ ਸੇਕਣੀ ਨਹੀਂ ਚਾਹੀਦੀ, ਇਹ ਜ਼ਹਿਰੀਲੀ ਹੁੰਦੀ ਗੈਸ। ਚੁੱਲ੍ਹੇ ਤੇ ਸੇਕੀ ਹੋਈ ਰੋਟੀ ਤਾਂ ਵਧੀਆ ਲੱਗਦੀ ਹੈ, ਪਰ ਇਹਦੇ ਤੇ ਆਪਾਂ ਜਿਵੇਂ ਸੇਕਦੇ ਆ ਨਾ ਤੇ ਵਧੀਆ ਨਹੀਂ ਲੱਗਦੀ, ਠੀਕ ਹੈ ਜੀ। ਬਾਕੀ ਲੇਟ ਵੀ ਹੋ ਗਏ ਕੰਮ ਕਰ ਕਰਕੇ, ਮੈਂ ਕਿਹਾ ਚਲੋ ਮਿਲਦੇ ਆ ਤੁਹਾਨੂੰ ਹੋਰ ਕੰਮਾਂ ਦੇ ਨਾਲ, ਬਣੇ ਰਹੋ ਤਦ ਤੱਕ ਗਾਇਸ। ਲਓ ਜੀ, ਰੋਟੀ ਬਣਾ ਲਈ ਸੀ, ਮੈਂ ਕਿਹਾ ਸੈਲਫ ਸਾਫ਼ ਕਰ ਲੈਂਦੇ ਆ, ਬਾਅਦ ਚੋਂ ਆਪਾਂ ਕਰਾਂਗੇ ਜੀ ਆਪਣੇ ਭਾਂਡੇ ਸਾਫ਼, ਠੀਕ ਹੈ ਜੀ। ਮੈਨੂੰ ਨਾ ਇੱਕ ਭੈਣ ਦਾ ਮੇਰੀ ਦਾ ਕਮੈਂਟ ਆਇਆ ਸੀਗਾ, ਮੈਂ ਜਸਟ ਹੁਣੇ ਹੀ ਪੜ੍ਹਿਆ, ਵੀਡੀਓ ਤਾਂ ਮੈਂ ਐਂਡ ਹੀ ਕਰਨਾ ਸੀ, ਮੈਂ ਕਿਹਾ ਚਲੋ ਤੁਹਾਡੇ ਕਮੈਂਟਾਂ ਦੇ ਮੈਂ ਜਵਾਬ ਵੀ ਦੇ ਦਿੰਦੀ ਆ। ਏਕਮਜੀਤ ਦੀ ਆਈਡੀ ਤੋਂ ਹੈ ਤੇ ਉਹਨਾਂ ਨੇ ਮੈਨੂੰ ਪੁੱਛਿਆ ਤੁਸੀਂ ਦੱਸਿਓ ਦੀਦੀ ਕਿ ਤੁਹਾਡੇ ਬੱਚੇ ਕਿੰਨੇ ਹੈ। ਜੀ ਮੇਰੇ ਬੱਚੇ ਤਾਂ ਮੇਰੇ ਤਿੰਨ ਹੈ। ਚੰਦਨਪ੍ਰੀਤ ਕੌਰ ਵੱਡੀ ਹੈ, ਠੀਕ ਹੈ ਜੀ, ਤੇ ਹਰਪ੍ਰੀਤ ਸਿੰਘ ਛੋਟੇ ਹੈ, ਉਸ ਤੋਂ ਛੋਟਾ ਹੈ। ਚੰਦਨਪ੍ਰੀਤ ਕੋਲ ਮੇਰੀ ਮੈਰਿਡ ਹੈ, ਤੁਸੀਂ ਪਹਿਲਾਂ ਵੀ ਸ਼ਾਇਦ ਵੀਡੀਓ 'ਚ ਦੇਖਿਆ ਹੋਣਾ, ਉਹਦੇ ਕੋਲ ਦੋ ਬੇਬੀ ਹੈ, ਗੁਰਬਾਣੀ ਤੇ ਹਰਜਸ, ਠੀਕ ਹੈ ਜੀ। ਜਿਹੜੀਆਂ ਮੇਰੀਆਂ ਵੀਡੀਓ ਬਹੁਤ ਪੁਰਾਣੇ ਦੇਖ ਰਹੇ ਉਹਨਾਂ ਨੂੰ ਸਾਰੀ ਡਿਟੇਲ ਪਤਾ ਹੋਣੀ ਹੈ। ਤੇ ਹਰਸ਼ ਸਿੰਘ ਹੈ ਜਿਹੜਾ, ਹਰਪ੍ਰੀਤ ਹੈ, ਉਹਦਾ ਨਾਮ ਹਰਸ਼ ਵੀ ਹੈ, ਹਰਪ੍ਰੀਤ ਵੀ ਹੈ, ਉਹ ਚੰਡੀਗੜ੍ਹ ਖਰੜ ਆਪਣਾ ਉਹਦਾ ਰੈਸਟੋਰੈਂਟ ਹੈ, ਠੀਕ ਹੈ ਜੀ। ਤੇ ਨਿਸ਼ਾਨ ਸਿੰਘ ਸਭ ਤੋਂ ਛੋਟਾ ਹੈ, ਨਿਸ਼ਾਨ ਸਿੰਘ ਤੋਂ ਤੁਸੀਂ ਦੇਖਦੇ ਹੀ ਹੋ ਕਿ ਮੇਰੇ ਕੋਲ ਰਹਿੰਦਾ ਹੈ। ਇਹ ਵਾਹਿਗੁਰੂ ਜੀ ਦਾ ਸਮਝ ਲਓ ਗੋਡ ਗਿਫਟ ਮੇਰੇ ਕੋਲ ਅੰਮ੍ਰਿਤ ਕੌਰ ਵੀ ਹੈ ਜੀ। ਅੰਮ੍ਰਿਤ ਕੌਰ ਵੀ ਆਈ ਹੈ ਮੇਰੇ ਕੋਲ, ਇਹਨੂੰ ਵੀ ਮੈਂ ਹੀ ਅਡਾਪਟ ਹੁਣ ਕਰ ਲਿਆ। ਮੇਰੇ ਵੱਡੇ ਵੀਰ ਜੀ ਦੀ ਬੇਟੀ ਹੈ, ਮਤਲਬ ਜੇਠ ਜੀ ਦੀ, ਤੇ ਇਹਦੇ ਮੰਮਾ ਐਕਸਪਾਇਰ ਹੋ ਗਏ ਸੀ। ਇਹ ਰਹਿੰਦੇ ਆਂਧਰਾ ਦੇ ਸੀ ਤੇ ਆਂਧਰਾ ਪ੍ਰਦੇਸ਼ ਵਰਗੀ ਹੈ। ਬੜੇ ਸਾਰੇ ਕਮੈਂਟ ਕਰਦੇ ਹੁੰਦੇ ਕਿ ਤੁਹਾਡੀ ਇਹ ਮੇਰੀ ਸਭ ਤੋਂ ਛੋਟੀ ਸਮਝ ਲਓ ਇਹੀ ਬੇਟੀ ਹੈ ਹੁਣ, ਮਤਲਬ ਵੱਡੀ ਬੇਟੀ ਤਾਂ ਮੇਰੀ ਮੈਰਿਡ ਹੈ ਤੇ ਹੁਣ ਮੇਰੇ ਕੋਲ ਇਹੀ ਰਹਿੰਦੇ ਆ ਨਿਸ਼ਾਨ ਸਿੰਘ ਤੇ ਅੰਮ੍ਰਿਤ ਕੌਰ, ਦੋਨੋਂ ਬੱਚੇ ਛੋਟੇ ਇਹ ਰਹਿੰਦੇ ਆ। ਇਹ ਮੇਰੀ ਭਤੀਜੀ ਵੀ ਲਾ ਲਓ, ਬੇਟੀ ਵੀ ਲਾ ਲਓ, ਕਿਉਂਕਿ ਹੁਣ ਮੈਂ ਹੀ ਇਹਦੀ ਚਾਚੀ। ਵਧੀਆ ਰੱਖਦੀ, ਮੇਰੇ ਨਾਲ ਬਹੁਤ ਵਧੀਆ ਰਹਿੰਦੀ ਹੈ, ਬਹੁਤ ਪਿਆਰ ਵੀ ਕਰਦੀ ਹੈ, ਮੈਂ ਵੀ ਇਹਨੂੰ ਬਹੁਤ ਕਰਦੀ ਹਾਂ। ਇਹਨੂੰ ਮੈਂ ਝਿੜਕਦੀ ਵੀ ਹਾਂ ਜੇ ਕੋਈ ਗਲਤ ਕੰਮ ਕਰਦੀ ਹੈ, ਇਹਨੂੰ ਸਮਝਾਉਂਦੀ ਵੀ ਹਾਂ, ਪਿਆਰ ਨਾਲ ਵੀ ਰੱਖਦੀ ਹਾਂ ਤੇ ਬਹੁਤ ਵਧੀਆ ਕੁੜੀ ਹੈ, ਮਤਲਬ ਕਹਿਣ ਦਾ ਭਾਵ ਅੱਛੀ ਹੈ। ਠੀਕ ਹੈ ਜੀ, ਚਾਰ ਬੱਚੇ ਹੈ, ਸਮਝ ਗਏ ਤੁਸੀਂ। ਹੁਣ ਤੁਹਾਨੂੰ ਮੈਂ ਸਾਰਿਆਂ ਦੀ ਡਿਟੇਲ ਦੱਸ ਦਿੱਤੀ ਹੈ। ਬਾਕੀ ਜਸਪ੍ਰੀਤ ਸਿੰਘ ਜੀ ਮੇਰੇ ਸਨ ਇਨ ਲਾ ਹੈ, ਬਹੁਤ ਨਾਈਸ ਬੱਚਾ, ਬਹੁਤ ਨਾਈਸ ਜਿਹਨੂੰ ਕਹਿ ਸਕਦੇ ਵੀ ਮੈਂ ਤਿੰਨਾਂ ਚਾਰਾਂ ਦੇ ਮੁਕਾਬਲੇ ਤੋਂ ਮਤਲਬ ਬਹੁਤ ਉੱਪਰ ਹੈ ਉਹ, ਉਹਦੀ ਰੀਸ ਕੋਈ ਬੱਚਾ ਨਹੀਂ ਕਰ ਸਕਦਾ। ਵੀ ਉਹ ਮੈਨੂੰ ਜਵਾਈ ਨਹੀਂ ਮੈਂ ਕਹਿ ਸਕਦੀ ਕਿ ਉਹ ਸਭ ਤੋਂ ਵੱਡਾ ਮੇਰਾ ਪੁੱਤਰ ਹੈ। ਠੀਕ ਹੈ ਜੀ, ਤੇ ਇਹ ਹੈ ਜੀ ਮੇਰੀ ਫੈਮਿਲੀ ਦੇ ਵਿੱਚ ਬੱਚੇ। ਮੈਨੂੰ ਸਪੈਸ਼ਲ ਸਿਸਟਰ ਨੇ ਕਿਹਾ ਸੀ, ਮੈਂ ਕਿਹਾ ਚਲੋ ਤੁਹਾਨੂੰ ਇਹ ਵੀ ਡਿਟੇਲ ਦੇ ਦਿੰਦੀ ਹਾਂ। ਠੀਕ ਹੈ ਜੀ, ਬਾਕੀ ਕਰਦੇ ਆ ਹੋਰ ਕੰਮ, ਕੋਈ ਹੋਰ ਸਵਾਲ। ਤੇ ਲੋ ਜੀ, ਜਿਹੜੇ ਸਾਡੇ ਮਤਲਬ ਤੁਸੀਂ ਪਿਛਲੇ ਸਾਲ ਸ਼ਾਇਦ ਮੇਰੀ ਵੀਡੀਓ ਦੇਖੀ ਹੋਵੇ ਕਿ ਨਹੀਂ, ਜੇ ਤੁਸੀਂ ਪੁਰਾਣੇ ਜੁੜੇ ਹੋਗੇ ਤੇ ਮੇਰੇ ਸੋਹਰਾ ਸਾਹਿਬ ਜੀ ਫਾਦਰ ਇਨ ਲਾ ਬਹੁਤ ਵਧੀਆ ਬੰਦੇ ਸੀ, ਬਹੁਤ ਨਾਈਸ ਸੀ। ਮਤਲਬ ਜਿਵੇਂ ਇੱਕ ਮੈਨੂੰ ਮਤਲਬ ਮੇਰੇ ਪਾਪਾ ਤੋਂ ਵੀ ਵੱਧ ਕੇ ਜਿਹਨੂੰ ਉਹਨਾਂ ਨੂੰ ਲਾ ਲਓ, ਉਹ ਸੀਗੇ ਸਾਡੇ ਲਈ, ਬਹੁਤ ਨਾਈਸ ਸੀਗੇ। ਉਹ ਐਕਸਪਾਇਰ ਹੋ ਗਏ ਪਿਛਲੇ ਸਾਲ। ਠੀਕ ਹੈ ਜੀ, ਤੇ ਜੇਠ ਜੀ ਹੈ ਅਮਰ ਦੇ ਪਾਪਾ ਜਿਹੜੇ ਆ, ਉਹ ਸਾਡੇ ਕੋਲ ਹੀ ਰਹਿੰਦੇ ਆ ਹੁਣ, ਆਂਧਰਾ ਤੋਂ ਆ ਚੁੱਕੇ ਆ, ਤਿੰਨ ਸਾਲ ਹੋ ਗਏ ਹੁਣ ਇਹਨਾਂ ਨੂੰ ਇੱਥੇ ਰਹਿੰਦੇ। ਬਾਕੀ ਸੋਢੀ ਸਾਹਿਬ ਨੂੰ ਤੁਸੀਂ ਮਿਲਿਆ ਹੈ ਕਿਉਂਕਿ ਬਹੁਤ ਸਾਰੀਆਂ ਮੇਰੇ ਨਾਲ ਰੈਸਿਪੀਆਂ ਬਣਾਉਂਦੇ ਆ। ਜਦੋਂ ਵੀ ਉਹਨਾਂ ਦਾ ਮਨ ਕਰਦਾ ਨਾ ਕੁਝ ਬਣਾਉਣੇ ਨੂੰ, ਜੇ ਕੁਝ ਮਨ ਕਰੇ ਵੀ ਅਲੱਗ ਤੋਂ ਬਣਾਉਣਾ, ਤੇ ਜੇ ਮੈਂ ਕਹਿ ਦੇਵਾਂ ਨਹੀਂ ਜੀ ਹੁਣ ਮੈਂ ਥੱਕ ਗਈ ਹੁਣ ਨਹੀਂ ਮੈਂ ਬਣਾਉਣਾ, ਤੇ ਮੈਨੂੰ ਪਤਾ ਕੀ ਕਹਿੰਦੇ ਹੁੰਦੇ ਸਾਨੂੰ, ਮਟੀਰੀਅਲ ਕੱਟ ਦੋ ਮੈਂ ਆਪਣੇ ਆਪ ਤੜਕਾ ਲਾਣਾ, ਤੁਹਾਡੇ ਨਹੀਂ ਵੱਸ ਦਾ ਕੁਛ ਹੈਗਾ। ਤੇ ਬਾਕੀ ਸਬਜ਼ੀਆਂ ਮੇਰੇ ਤੋਂ ਵੀ ਸਵਾਦ ਜ਼ਿਆਦਾ ਬਣਾਉਂਦੇ ਆ, ਕਦੀ ਆਓ ਮਿਲੋ। ਤੇ ਇਹ ਹੈ ਜੀ ਮੇਰੀ ਛੋਟੀ ਜੀ ਫੈਮਿਲੀ, ਮਤਲਬ ਬਹੁਤ ਅੱਛੀ ਫੈਮਿਲੀ ਹੈ ਮੇਰੀ। ਵਾਹਿਗੁਰੂ ਕਰੇ, ਬਾਬਾ ਜੀ ਦੀ ਇੰਨੀ ਮਿਹਰ ਹੈ ਕਿ ਸਾਰੀ ਫੈਮਿਲੀ ਮੇਰੀ ਬਹੁਤ ਨਾਈਸ ਹੈ। ਠੀਕ ਹੈ ਜੀ, ਬਾਕੀ ਭਾਂਡੇ ਮਾਂਜ ਕੇ ਵੀਡੀਓ ਦਾ ਕਰਦੇ ਹਾਂ ਜੀ ਐਂਡ। ਜੋ ਸੀਗਾ ਹਿਸਟਰੀ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਤੀ। ਮੇਰੀ ਭੈਣ ਨੇ ਕਮੈਂਟ ਕੀਤਾ ਸੀ, ਮੈਂ ਆਪਣਾ ਤੁਹਾਡਾ ਕਮੈਂਟ ਉੱਪਰ ਵੀ ਲਿਖੂੰਗੀ ਤੇ ਦੱਸੂੰਗੀ। ਬਹੁਤ ਸਾਰਾ thank you, ਬਹੁਤ ਅੱਛਾ ਲੱਗਿਆ। ਮਤਲਬ ਤੁਸੀਂ ਮੈਨੂੰ ਇਹ ਚੀਜ਼ ਪੁੱਛੀ ਨਾ, ਮਤਲਬ ਮੈਨੂੰ ਲੱਗਿਆ ਕਿ ਹਾਂ ਬਹੁਤ ਅੱਛਾ ਲੱਗਿਆ। ਪਰਮਾਤਮਾ ਸੁੱਖ ਰੱਖੇ। ਵੈਸੇ ਤਾਂ ਮੈਂ ਕਦੀ ਕਦੀ ਆਪਣੀ ਬੱਚਿਆਂ ਨੂੰ, ਆਪਣੇ ਸਾਰੀ ਫੈਮਿਲੀ ਨੂੰ ਵੀਡੀਓ 'ਚ ਲੈ ਕੇ ਆਉਂਦੀ ਹੁੰਦੀ ਆ, ਤੁਸੀਂ ਬਹੁਤ ਵਾਰੀ ਸ਼ਾਇਦ ਦੇਖਿਆ ਵੀ ਹੋਵੇ, ਤੇ ਜ਼ਿਆਦਾਤਰ ਘੱਟ ਹੀ ਲਿਆਉਂਦੀ ਹੁੰਦੀ ਆ ਕਿਉਂਕਿ ਮੇਰੇ ਵੀਡੀਓ ਤੇ ਵਿਊ ਹੀ ਘੱਟ ਜਾਂਦੇ ਆ। ਇਸ ਕਰਕੇ ਮੈਂ ਫਿਰ ਰੈਸਿਪੀਆਂ ਜੋ ਵੀ ਹੈ ਸ਼ੇਅਰ ਕਰਦੀ ਰਹਿੰਦੀ ਆਪਣੀ ਡੇਲੀ ਰੁਟੀਨ। ਬਾਕੀ ਤਦ ਤੱਕ ਤੁਸੀਂ ਬਣੇ ਰਹੋ ਜੀ। ਅੱਛਾ ਕੀ ਪਾਉਣਾ?
ਤੇ ਲਓ ਜੀ, ਇੱਧਰ ਸਾਡਾ ਕੰਮ ਨਿਬੜ ਗਿਆ ਸੀ, ਆਪਾਂ ਰੋਟੀ ਪਾਣੀ ਖਾ ਲਈ ਸੀ। ਮੈਂ ਕਿਹਾ ਚਲੋ ਭਾਂਡੇ ਮਾਂਜ ਦਿੰਦੇ ਆ, ਬਾਕੀ ਵੀਡੀਓ ਦਾ ਕਰਦੇ ਐਂਡ। ਹੁਣ ਵੱਜ ਗਏ। ਤੇ ਹੋਰ ਸਾਰਿਆਂ ਦਾ ਬਹੁਤ ਸਾਰਾ ਸ਼ੁਕਰੀਆ, ਬਹੁਤ ਸਾਰਾ ਧੰਨਵਾਦ। ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ, ਠੀਕ ਹੈ ਜੀ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਮੈਨੂੰ ਸਪੋਰਟ ਕਰਿਆ ਕਰੋ। ਬਹੁਤ ਧੰਨਵਾਦ। ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਇਦਾਂ ਹੀ ਕਮੈਂਟ ਕਰਦੇ ਰਹਿਣਾ, ਠੀਕ ਹੈ। ਤੇ ਵੀਡੀਓ ਨੂੰ ਨਾ ਪਲੀਜ਼ ਲਾਈਕ ਨਾ ਕਰਨਾ ਭੁੱਲਿਆ ਕਰੋ। ਲਾਈਕ ਮੇਰੀ ਵੀਡੀਓ ਤੇ ਬਹੁਤ ਜ਼ਿਆਦਾ ਘੱਟ ਹੁੰਦੇ ਆ, ਤੇ ਕਮੈਂਟ ਤਾਂ ਚਲੋ ਹੁੰਦੇ ਹੀ ਆ। ਪੂਰੀਆਂ ਜਿਹੜੀਆਂ ਭੈਣਾਂ ਮੇਰੀਆਂ ਦੇਖਦੀਆਂ ਨਾ, ਮੇਰੇ ਵਿਊ ਹੁੰਦੇ ਆ, ਉਸ ਹਿਸਾਬ ਨਾਲ ਨਾ ਤਾਂ ਲਾਈਕ ਆਉਂਦੇ ਤੇ ਨਾ ਹੀ ਕਮੈਂਟ ਆਉਂਦੇ ਆ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਤੇ ਪਹਿਲਾਂ ਮੈਂ ਵੀ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, ਇਹ ਟੂਟੀ ਸਾਡੀ ਮੈਂ ਖੋਲ ਕੇ ਸਾਫ਼ ਵੀ ਕਰ ਲਈ। ਪਹਿਲਾਂ ਇੱਕ ਭੈਣ ਨੇ ਕਮੈਂਟ ਕੀਤਾ ਸੀ ਇਹਨੂੰ ਖੋਲ ਕੇ ਸਾਫ਼ ਕਰੋ। ਮੈਂ ਸਾਫ਼ ਵੀ ਕਰ ਲਈ, ਪਰ ਇਹਦੇ ਚੋਂ ਨਾ ਖੁੱਲਾ ਪਾਣੀ ਨਿਕਲਦਾ ਹੀ ਹੈ। ਇਹਦੀ ਜਾਲੀ ਵੀ ਸਾਫ਼ ਕਰ ਲਈ, ਜਾਂ ਤਾਂ ਸਾਡੇ ਸ਼ੋਰਾ ਵਗੈਰਾ ਜੰਮ ਗਿਆ, ਇਸ ਕਰਕੇ ਨਹੀਂ ਪਾਣੀ ਚੱਲ ਰਿਹਾ। ਪਤਾ ਨਹੀਂ ਕੀ ਪ੍ਰੋਬਲਮ ਆ ਰਹੀ, ਮੈਨੂੰ ਸਮਝ ਨਹੀਂ ਆ ਰਹੀ, ਠੀਕ ਹੈ ਜੀ। ਬਾਕੀ ਬਹੁਤ ਸਾਰਾ thank you, Waheguru ਕਰੇ ਹਮੇਸ਼ਾ ਇਦਾਂ ਹੀ ਬਣੇ ਰਹੋ, ਪਿਆਰੇ ਪਿਆਰੇ ਕਮੈਂਟ ਕਰਦੇ ਰਹੋ, ਇਦਾਂ ਹੀ ਮੈਨੂੰ ਸਪੋਰਟ ਕਰਦੇ ਰਹੋ। ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।